ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਇਹ ਖਬਰ ਨਾ ਸਿਰਫ ਹੈਰਾਨ ਕਰਨ ਵਾਲੀ ਹੈ, ਸਗੋਂ ਹਰ ਉਸ ਬੰਦੇ ਨੂੰ ਡਰਾ ਕੇ ਰੱਖ ਦੇਣ ਵਾਲੀ ਹੈ ਜੋ ਪੰਜਾਬ ਵਿੱਚ ਆਪਣੀ ਮਿਹਨਤ ਨਾਲ ਨਾਮ ਬਣਾਉਂਦਾ ਹੈ। ਆਵਾਜ਼ ਇੰਨੀ ਤੇਜ਼ ਜਿਵੇਂ ਸਿੱਧਾ ਫਾਇਰ ਚੱਲਿਆ ਹੋਵੇ, 32 ਬੋਰ ਦੀ ਗੋਲੀ ਦੀ ਠਾਹ। ਅਤੇ ਜੇ ਲੱਕੀ ਗੋਲਡ ਸਮਿਥ ਉਸ ਵੇਲੇ ਗੱਡੀ ਰੋਕ ਕੇ ਬਾਹਰ ਨਿਕਲ ਜਾਂਦਾ, ਸ਼ਾਇਦ ਅੱਜ ਇਹ ਵੀਡੀਓ ਹੀ ਨਾ ਬਣ ਰਹੀ ਹੁੰਦੀ। ਜੀ ਹਾਂ ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਲੱਕੀ ਗੋਲਡ ਸਮਿਥ ਹੋਏ ਜਾਨਲੇਵਾ ਹਮਲੇ ਦੀ। ਦੋਸਤੋ, ਲੱਕੀ ਗੋਲਡ ਸਮਿਥ ਕੋਈ ਆਮ ਨਾਮ ਨਹੀਂ। ਟਰੈਕਟਰ ਸਟੰਟਾਂ, ਅਨੋਖੇ ਟਰੈਕਟਰ ਮੋਡੀਫਿਕੇਸ਼ਨ ਅਤੇ ਟਰੈਕਟਰ ਖਤਰਨਾਕ ਪਰ ਕਾਬੂ ਵਾਲੇ ਸਟੰਟਾਂ ਕਰਕੇ ਲੱਕੀ ਗੋਲਡ ਸਮਿਥ ਦੀ ਆਪਣੀ ਵੱਖਰੀ ਪਛਾਣ ਹੈ। ਸੋਸ਼ਲ ਮੀਡੀਆ ਉੱਤੇ ਲੱਖਾਂ ਲੋਕ ਉਸ ਨੂੰ ਫੋਲੋ ਕਰਦੇ ਨੇ। ਲੱਕੀ ਹੀ ਨਹੀਂ, ਉਸ ਦਾ ਭਰਾ ਹੈਪੀ ਗੋਲਡ ਸਮਿਥ ਵੀ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਹੈ। ਹਰ ਨਵੀਂ ਵੀਡੀਓ ਦਾ ਫੈਂਸ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਦੋਸਤੋ, ਕੁਝ ਦਿਨ ਪਹਿਲਾਂ ਲੱਕੀ ਗੋਲਡ ਸਮਿਥ ਟਰੈਕਟਰਾਂ ਦੇ ਇੱਕ ਵੱਡੇ ਮੁਕਾਬਲੇ ਵਿੱਚ ਹਿੱਸਾ ਲੈਣ ਲਈ ਐਮਪੀ ਗੁਰੂਵੀਰ ਦੇ ਕੋਲ ਗਿਆ ਹੋਇਆ ਸੀ। ਗੁਰੂਵੀਰ ਵੀ ਟਰੈਕਟਰ ਸਟੰਟ ਅਤੇ ਮੁਕਾਬਲਿਆਂ ਨਾਲ ਜੁੜਿਆ ਹੋਇਆ ਨਾਮ ਹੈ। ਸਭ ਕੁਝ ਬਿਲਕੁਲ ਨਾਰਮਲ ਚੱਲ ਰਿਹਾ ਸੀ। ਬੀਤੀ ਰਾਤ ਜਦੋਂ ਲੱਕੀ ਆਪਣਾ ਟਰੈਕਟਰ ਵਜ਼ਨ ਕਰਵਾਉਣ ਲਈ ਕੰਡੇ ਉੱਤੇ ਪਹੁੰਚਿਆ, ਉਸ ਵੇਲੇ ਕਿਸੇ ਨੇ ਵੀ ਸੋਚਿਆ ਨਹੀਂ ਸੀ ਕਿ ਕੁਝ ਸੈਕਿੰਡਾਂ ਵਿੱਚ ਮੌਤ ਸਾਹਮਣੇ ਆ ਖੜੀ ਹੋਵੇਗੀ। ਅਚਾਨਕ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਲੱਕੀ ਦੀ ਗੱਡੀ ਉੱਤੇ ਤਾੜ-ਤਾੜ ਕਰਕੇ ਗੋਲੀਆਂ ਚਲਾਈਆਂ ਗਈਆਂ। ਲੱਕੀ ਦੱਸਦਾ ਹੈ, ਮੈਂ ਗੱਡੀ ਮੋੜੀ, ਟਰੈਕਟਰ ਦੇ ਕੰਡੇ ਵਾਲੀ ਸਾਈਡ ਥੋੜਾ ਜਿਹਾ ਅੱਗੇ ਗਿਆ, ਅਚਾਨਕ ਗੱਡੀ ਦੇ ਪਿੱਛੇ ਠਾਹ ਦੀ ਆਵਾਜ਼ ਆਈ। ਦੋਸਤੋ, ਇਹ ਆਵਾਜ਼ ਕੋਈ ਆਮ ਆਵਾਜ਼ ਨਹੀਂ ਸੀ। ਲੱਕੀ ਖੁਦ ਕਹਿੰਦਾ ਹੈ, ਜਿਵੇਂ ਯਾਰ ਫਾਇਰ ਚੱਲਿਆ ਹੋਵੇ 32 ਬੋਰ ਦਾ। ਜਿਨ੍ਹਾਂ ਕੋਲ ਹਥਿਆਰ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿਹੜੀ ਆਵਾਜ਼ ਕਿਹੜੀ ਹੁੰਦੀ ਆ। ਲੱਕੀ ਕਹਿੰਦਾ ਹੈ, ਜੇ ਮੈਂ ਗੱਡੀ ਰੋਕ ਕੇ ਬਾਹਰ ਨਿਕਲ ਜਾਂਦਾ ਬਾਈ, ਹੋ ਸਕਦਾ ਸੀ ਅਗਲਾ ਬੰਦਾ ਧੌਣ 'ਚ ਮਾਰਦਾ। ਦੋਸਤੋ, ਸੋਚੋ ਜਰਾ, ਸਿਰਫ ਇੱਕ ਗਲਤ ਫੈਸਲਾ ਤੇ ਸਾਰਾ ਕੁਝ ਖਤਮ। ਹਮਲੇ ਤੋਂ ਬਾਅਦ ਲੱਕੀ ਨੇ ਗੱਡੀ ਤੇਜ਼ੀ ਨਾਲ ਦੌੜਾਈ, ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਦੋ ਗੱਡੀਆਂ, ਫਿਰ ਤਿੰਨ ਗੱਡੀਆਂ ਲੱਕੀ ਦਾ ਪਿੱਛਾ ਕਰਨ ਲੱਗ ਪਈਆਂ। ਟੋਲ ਪਲਾਜ਼ਾ ਕ੍ਰੋਸ ਕਰਨ ਤੋਂ ਬਾਅਦ ਵੀ ਉਹ ਗੱਡੀਆਂ ਪਿੱਛੇ ਹੀ ਰਹੀਆਂ। ਕਰੀਬ 20 ਕਿਲੋਮੀਟਰ ਤੱਕ ਇਹ ਡਰ ਦਾ ਸਫ਼ਰ ਚੱਲਦਾ ਰਿਹਾ। ਫਿਰ ਅਚਾਨਕ ਉਹ ਗੱਡੀਆਂ ਗਾਇਬ ਹੋ ਗਈਆਂ, ਪਰ ਡਰ ਲੱਕੀ ਦੇ ਮਨ ਵਿੱਚ ਹਜੇ ਵੀ ਵਸਦਾ ਸੀ। ਖਬਰ ਅੱਗ ਵਾਂਗੂ ਫੈਲ ਗਈ। ਇਹ ਹਮਲੇ ਤੋਂ ਬਾਅਦ ਸਾਰੇ ਟਰੈਕਟਰ ਸਟੰਟ ਵਾਲੇ, ਚਾਹੇ ਕਿਸੇ ਨਾਲ ਕਦੇ ਕੰਟਰੋਵਰਸੀ ਰਹੀ ਹੋਵੇ, ਸਾਰੇ ਇਕੱਠੇ ਹੋ ਗਏ। ਹਰ ਕਿਸੇ ਨੇ ਕਿਹਾ, ਲੱਕੀ, ਜੇ ਕਿਸੇ ਵੀ ਹੈਲਪ ਦੀ ਲੋੜ ਹੋਵੇ, ਅਸੀਂ ਤੇਰੇ ਨਾਲ ਖੜੇ ਆਂ। ਉਹ ਲੋਕ ਵੀ ਫੋਨ ਕਰ ਰਹੇ ਹਨ ਜਿਨ੍ਹਾਂ ਨਾਲ ਪਹਿਲਾਂ ਛੋਟੀਆਂ-ਮੋਟੀਆਂ ਅਣਬਣਾਂ ਰਹੀਆਂ। ਲੱਕੀ ਨੇ ਸਾਫ਼ ਕਿਹਾ, ਕੋਈ ਵੀ ਕਿਸੇ ਹੋਰ ਦੇ ਖਿਲਾਫ ਗਲਤ ਵੀਡੀਓ ਨਾ ਪਾਏ, ਜੋ ਪਾਏਗਾ ਉਹ ਆਪਣਾ ਆਪ ਜ਼ਿੰਮੇਵਾਰ ਹੋਵੇਗਾ। ਇਹ ਗੱਲ ਲੱਕੀ ਦੀ ਸੋਚ ਅਤੇ ਸਮਝਦਾਰੀ ਸਾਫ਼ ਦਿਖਾਉਂਦੀ ਹੈ। ਦੋਸਤੋ, ਜੋ ਅੱਜ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਰਾਤਾਂ ਜਾਗ-ਜਾਗ ਕੇ ਮਿਹਨਤ ਕਰਨ ਵਾਲੇ ਲੋਕ ਜੇ ਸੁਰੱਖਿਅਤ ਨਹੀਂ, ਤਾਂ ਫਿਰ ਸਵਾਲ ਸਾਰੇ ਸਿਸਟਮ ਤੇ ਉੱਠਦਾ ਹੈ। ਪਰ ਰੱਬ ਦਾ ਸ਼ੁਕਰ ਹੈ, ਲੱਕੀ ਗੋਲਡ ਸਮਿਥ ਅੱਜ ਸਾਡੇ ਵਿਚਕਾਰ ਸਹੀ ਸਲਾਮਤ ਹੈ। ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਹਰ ਬ੍ਰੇਕਿੰਗ ਨਿਊਜ਼ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।